ਹੈਲੋ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਤੇ ਵਾਹਿਗੁਰੂ ਆਪ ਸਭ ਨੂੰ ਇਦਾਂ ਹੀ ਹਮੇਸ਼ਾ ਚੜ੍ਹਦੀ ਕਲਾ ਫਤਿਹ ਬਖਸ਼ਣ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਵਾਰ ਫਿਰ ਤੋਂ ਇੱਕ ਗੁਰੂ ਮਹਾਰਾਜ ਜੀ ਦੇ ਬਹੁਤ ਹੀ ਪਿਆਰੇ ਭਗਤ, ਭਗਤ ਜੈਦੇਵ ਜੀ ਦੀ ਜੋ ਹਿਸਟਰੀ ਹੈ ਉਹ ਸਾਂਝੀ ਕਰਾਂਗਾ। ਤੇ ਬਣੇ ਰਹਿਣਾ ਮੇਰੇ ਨਾਲ ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਇਸ ਹਿਸਟਰੀ ਨੂੰ ਤੁਸੀਂ ਸਰਵਣ ਕਰਨਾ ਤੇ ਮੈਨੂੰ ਦੱਸਣਾ ਕਮੈਂਟ ਵਿੱਚ ਕਿ ਇਹ ਹਿਸਟਰੀ ਤੁਹਾਨੂੰ ਕਿੱਦਾਂ ਦੀ ਲੱਗੀ। ਮੈਂ ਫਿਰ ਤੁਹਾਡੇ ਨਾਲ ਅਗਲੀ ਵਾਰ ਹੋਰ ਨਵੀਂ ਹਿਸਟਰੀ ਜੋ ਹੈ ਉਹ ਲੈ ਕੇ ਆਵਾਂਗਾ। ਤੇ ਤੁਸੀਂ ਚੱਲੋ ਮੇਰੇ ਨਾਲ ਤੇ ਮੈਂ ਵੀ ਤੁਹਾਡੇ ਨਾਲ ਉਹਨਾਂ ਭਗਤਾਂ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝਾ ਕਰਦਾ ਵਾਂ, ਜਿਨ੍ਹਾਂ ਭਗਤਾਂ ਦਾ ਨਾਮ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਤੇ ਚਲੋ ਅਸੀਂ ਚੱਲਦੇ ਹਾਂ, ਫਿਰ ਸੁਣਦੇ ਹਾਂ ਭਗਤ ਜੈਦੇਵ ਜੀ ਦੀ ਹਿਸਟਰੀ।
ਭਾਰਤ ਦੀ ਧਰਤੀ ਹਮੇਸ਼ਾ ਤੋਂ ਸੰਤਾਂ, ਭਗਤਾਂ ਅਤੇ ਗੁਰਮੁਖਾਂ ਦੀ ਜੰਮਣ ਵਾਲੀ ਧਰਤੀ ਰਹੀ ਹੈ। ਇੱਥੇ ਕਈ ਮਹਾਨ ਰੂਹਾਂ ਆਈਆਂ, ਜਿਨ੍ਹਾਂ ਨੇ ਮਨੁੱਖਤਾ ਨੂੰ ਭਗਤੀ ਦਾ ਰਾਹ ਦਿਖਾਇਆ। ਇਹਨਾਂ ਮਹਾਨ ਰੂਹਾਂ ਵਿੱਚੋਂ ਇੱਕ ਸਨ ਭਗਤ ਜੈਦੇਵ ਜੀ। ਭਗਤ ਜੈਦੇਵ ਜੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਦਰਜ ਹੈ ਅਤੇ ਉਹ ਭਗਤ ਕਬੀਰ, ਰਵਿਦਾਸ ਜੀ, ਨਾਮਦੇਵ ਜੀ, ਫਰੀਦ ਜੀ ਆਦਿ ਦੀ ਕਤਾਰ ਵਿੱਚ ਮਹਾਨ ਭਗਤ ਮੰਨੇ ਜਾਂਦੇ ਹਨ। ਉਹ ਸਿਰਫ ਭਗਤ ਹੀ ਨਹੀਂ, ਸਗੋਂ ਕਵੀ, ਸੰਗੀਤਕਾਰ ਅਤੇ ਆਤਮਿਕ ਦਰਸ਼ਨ ਵਾਲੇ ਵਿਅਕਤੀ ਸਨ। ਭਗਤ ਜੈਦੇਵ ਜੀ ਦਾ ਜਨਮ ਲਗਭਗ 11ਵੀਂ ਸਦੀ ਦੇ ਅੰਤ ਜਾਂ 12ਵੀਂ ਸਦੀ ਦੇ ਸ਼ੁਰੂ ਵਿੱਚ ਹੋਇਆ ਮੰਨਿਆ ਜਾਂਦਾ ਹੈ। ਜਨਮ ਸਥਾਨ ਬਾਰੇ ਵੱਖ-ਵੱਖ ਧਾਰਨਾਵਾਂ ਹਨ, ਪਰ ਸਭ ਤੋਂ ਪ੍ਰਮਾਣਿਕ ਧਾਰਨਾ ਇਹ ਹੈ ਕਿ ਉਹ ਕੇਂਦੁਲੀ ਗਾਂਵ, ਬੀਰਭੂਮ ਜ਼ਿਲ੍ਹਾ, ਪੱਛਮੀ ਬੰਗਾਲ ਵਿੱਚ ਜੰਮੇ ਸਨ। ਉਹਨਾਂ ਦੇ ਪਿਤਾ ਜੀ ਦਾ ਨਾਮ ਬੋਝਦੇਵ ਜੀ ਸੀ ਅਤੇ ਮਾਤਾ ਜੀ ਦਾ ਨਾਮ ਰਮਾ ਦੇਵੀ ਸੀ। ਪਰਿਵਾਰ ਇੱਕ ਧਾਰਮਿਕ ਭਗਤੀ ਰੂਪ ਅਤੇ ਸਾਧਾਰਨ ਜੀਵਨ ਜਿਉਣ ਵਾਲਾ ਸੀ। ਬਚਪਨ ਤੋਂ ਹੀ ਜੈਦੇਵ ਜੀ ਵਿੱਚ ਆਤਮਿਕਤਾ ਦੇ ਚਿੰਨ੍ਹ ਸਪਸ਼ਟ ਨਜ਼ਰ ਆਉਂਦੇ ਸਨ। ਉਹ ਹੋਰ ਬੱਚਿਆਂ ਵਾਂਗ ਖੇਡਾਂ ਵਿੱਚ ਮਨ ਨਹੀਂ ਲਾਉਂਦੇ ਸਨ, ਸਗੋਂ ਧਿਆਨ, ਭਗਤੀ ਅਤੇ ਪ੍ਰਾਚੀਨ ਗ੍ਰੰਥਾਂ ਦੇ ਅਧਿਐਨ ਵੱਲ ਰੁਝਾਨ ਰੱਖਦੇ ਸਨ।
ਭਗਤ ਜੈਦੇਵ ਜੀ ਨੂੰ ਛੋਟੀ ਉਮਰ ਵਿੱਚ ਹੀ ਵੱਡੇ ਵਿਦਵਾਨਾਂ ਕੋਲ ਸੰਸਕ੍ਰਿਤ ਸਿੱਖਣ ਲਈ ਭੇਜਿਆ ਗਿਆ। ਉਹਨਾਂ ਨੇ ਵੇਦ, ਉਪਨਿਸ਼ਦ, ਪੁਰਾਣ, ਮਹਾਭਾਰਤ, ਰਾਮਾਇਣ ਅਤੇ ਦਰਸ਼ਨ ਸ਼ਾਸਤਰ ਦਾ ਗਹਿਰਾ ਅਧਿਐਨ ਕੀਤਾ। ਉਹਨਾਂ ਦੀ ਬੁੱਧੀ ਬਹੁਤ ਤਿੱਖੀ ਸੀ ਅਤੇ ਉਹਨਾਂ ਦਾ ਮਨ ਧਾਰਮਿਕ ਗ੍ਰੰਥਾਂ ਦੀ ਭਗਤੀਮਈ ਵਿਆਖਿਆ ਵੱਲ ਖਿੱਚਿਆ ਰਹਿੰਦਾ ਸੀ। ਜੈਦੇਵ ਜੀ ਦੀ ਕਲਾ ਸਿਰਫ ਗਿਆਨ ਹਾਸਲ ਕਰਨ ਤੱਕ ਸੀਮਤ ਨਹੀਂ ਰਹੀ, ਉਹ ਇੱਕ ਮਹਾਨ ਕਵੀ ਅਤੇ ਸੰਗੀਤਕਾਰ ਵੀ ਸਨ। ਉਹਨਾਂ ਨੇ ਭਗਤੀ ਦੇ ਸੁਨੇਹੇ ਨੂੰ ਕਵਿਤਾ ਅਤੇ ਸੰਗੀਤ ਰਾਹੀਂ ਲੋਕਾਂ ਤੱਕ ਪਹੁੰਚਾਇਆ। ਭਗਤ ਜੈਦੇਵ ਜੀ ਦੀ ਵਿਆਹਸ਼ੁਦਾ ਜ਼ਿੰਦਗੀ ਵੀ ਆਤਮਿਕਤਾ ਨਾਲ ਭਰੀ ਹੋਈ ਸੀ। ਉਹਨਾਂ ਦੀ ਪਤਨੀ ਪਦਮਾਵਤੀ ਬਹੁਤ ਹੀ ਧਾਰਮਿਕ, ਭਗਤੀਮਈ ਅਤੇ ਕਲਾ ਪ੍ਰੇਮੀ ਔਰਤ ਸੀ। ਉਹ ਗਾਇਕੀ ਅਤੇ ਭਗਤੀ ਸੰਗੀਤ ਵਿੱਚ ਨਿਪੁੰਨ ਸੀ। ਜੈਦੇਵ ਜੀ ਅਤੇ ਪਦਮਾਵਤੀ ਦਾ ਜੀਵਨ ਜੋੜਾ ਇੱਕ ਆਦਰਸ਼ ਜੋੜਾ ਸੀ। ਦੋਵੇਂ ਪਤੀ ਪਤਨੀ ਭਗਤੀ ਦੇ ਕਾਰਜਾਂ ਵਿੱਚ ਇੱਕ ਦੂਜੇ ਦੀ ਸਹਾਇਤਾ ਕਰਦੇ ਸਨ। ਇਹ ਗੱਲ ਦਰਸਾਉਂਦੀ ਹੈ ਕਿ ਭਗਤੀ ਸਿਰਫ ਸੰਨਿਆਸੀਆਂ ਦਾ ਕੰਮ ਨਹੀਂ ਸੀ, ਸਗੋਂ ਗ੍ਰਹਿਸਤੀ ਜੀਵਨ ਬਿਤਾਉਂਦਿਆਂ ਵੀ ਮਨੁੱਖ ਪ੍ਰਭੂ ਨਾਲ ਜੁੜ ਸਕਦਾ ਹੈ। ਭਗਤ ਜੈਦੇਵ ਜੀ ਦੀ ਸਭ ਤੋਂ ਪ੍ਰਸਿੱਧ ਕ੍ਰਿਤੀ ਗੀਤ ਗੋਬਿੰਦ ਹੈ। ਇਸ ਮਹਾਨ ਰਚਨਾ ਵਿੱਚ ਉਹਨਾਂ ਨੇ ਰਾਧਾ ਅਤੇ ਕ੍ਰਿਸ਼ਨ ਦੇ ਪ੍ਰੇਮ ਨੂੰ ਆਤਮਿਕ ਭਾਵਨਾ ਦੇ ਰੂਪ ਵਿੱਚ ਦਰਸਾਇਆ ਹੈ। ਇਸ ਰਚਨਾ ਵਿੱਚ ਭਾਵਨਾਤਮਕ ਪਿਆਰ, ਰਸ, ਸੌਂਦਰਯ ਅਤੇ ਆਤਮਿਕ ਭਗਤੀ ਦਾ ਸੁੰਦਰ ਮਿਲਾਪ ਹੈ। ਗੀਤ ਗੋਬਿੰਦ ਸਿਰਫ ਸਾਹਿਤਕ ਰਚਨਾ ਹੀ ਨਹੀਂ, ਸਗੋਂ ਭਾਰਤੀ ਸੰਗੀਤ ਅਤੇ ਨ੍ਰਿਤਿਆ ਦਾ ਆਧਾਰ ਵੀ ਹੈ। ਇਹ ਅੱਜ ਵੀ ਓਡੀਸੀ ਨ੍ਰਿਤਿਆ ਅਤੇ ਕਈ ਹੋਰ ਕਲਾਵਾਂ ਦਾ ਕੇਂਦਰ ਬਣੀ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਜੈਦੇਵ ਜੀ ਦੀਆਂ ਪੰਜ ਬਾਣੀਆਂ ਦਰਜ ਹਨ। ਇਹ ਬਾਣੀਆਂ ਰਾਗ ਗੁਜਰੀ, ਰਾਗ ਮਾਰੂ, ਰਾਗ ਰਾਮਕਲੀ ਵਿੱਚ ਮਿਲਦੀਆਂ ਹਨ। ਉਹਨਾਂ ਦੀ ਬਾਣੀ ਵਿੱਚ ਮਨੁੱਖ ਨੂੰ ਅਹੰਕਾਰ, ਮਾਇਆ ਅਤੇ ਦੁਨਿਆਵੀ ਮੋਹ ਮਾਇਆ ਤੋਂ ਬਚਣ ਦਾ ਉਪਦੇਸ਼ ਦਿੰਦੀ ਹੈ। ਉਹਨਾਂ ਦਾ ਕੇਂਦਰੀ ਸੰਦੇਸ਼ ਹੈ ਕਿ ਸਿਰਫ ਪ੍ਰਭੂ ਦਾ ਨਾਮ ਹੀ ਮਨੁੱਖ ਨੂੰ ਜਨਮ ਮਰਨ ਤੋਂ ਛੁਟਕਾਰਾ ਦਿਵਾ ਸਕਦਾ ਹੈ। ਉਦਾਹਰਨ ਲਈ ਉਹ ਲਿਖਦੇ ਹਨ, "ਮਨ ਰੇ ਪ੍ਰੇਮ ਲਾਗੋ ਗੋਬਿੰਦ ਸਿਉ।" ਇਹ ਬਾਣੀ ਸਾਨੂੰ ਦੱਸਦੀ ਹੈ ਕਿ ਪ੍ਰਭੂ ਨਾਲ ਪ੍ਰੇਮ ਹੀ ਜੀਵਨ ਦਾ ਅਸਲੀ ਰਸ ਹੈ।
ਭਗਤ ਜੈਦੇਵ ਜੀ ਦਾ ਜੀਵਨ ਦਰਸ਼ਨ ਪੂਰੀ ਤਰ੍ਹਾਂ ਭਗਤੀ ਮਾਰਗ ਤੇ ਆਧਾਰਿਤ ਸੀ। ਉਹ ਕਹਿੰਦੇ ਸਨ ਕਿ ਮਨੁੱਖਤਾ ਦਾ ਮਕਸਦ ਧਨ ਦੌਲਤ ਇਕੱਠੀ ਕਰਨਾ ਜਾਂ ਅਹੰਕਾਰ ਪਾਲਣਾ ਨਹੀਂ ਹੈ। ਅਸਲ ਮਕਸਦ ਪ੍ਰਭੂ ਦੀ ਸ਼ਰਨ ਲੈਣਾ, ਨਾਮ ਜਪਣਾ ਅਤੇ ਸਾਰੀ ਸ੍ਰਿਸ਼ਟੀ ਨਾਲ ਪਿਆਰ ਕਰਨਾ ਹੈ। ਉਹਨਾਂ ਨੇ ਕਈ ਵਾਰ ਜਾਤ-ਪਾਤ ਦੇ ਭੇਦਭਾਵਾਂ ਨੂੰ ਖੰਡਿਆ ਅਤੇ ਲੋਕਾਂ ਨੂੰ ਸਿਖਾਇਆ ਕਿ ਪ੍ਰਭੂ ਦੀ ਭਗਤੀ ਲਈ ਕਿਸੇ ਜਾਤ-ਪਾਤ ਜਾਂ ਵਰਨ ਦੀ ਲੋੜ ਨਹੀਂ ਹੁੰਦੀ। ਭਗਤ ਜੈਦੇਵ ਜੀ ਦੇ ਜੀਵਨ ਨਾਲ ਕਈ ਚਮਤਕਾਰੀ ਕਥਾਵਾਂ ਜੁੜੀਆਂ ਹਨ। ਇੱਕ ਪ੍ਰਸਿੱਧ ਘਟਨਾ ਹੈ ਕਿ ਜਦੋਂ ਉਹ ਗੀਤ ਗੋਬਿੰਦ ਲਿਖ ਰਹੇ ਸਨ ਤਾਂ ਇੱਕ ਸ਼ਬਦ ਉਹਨਾਂ ਦੇ ਮਨ ਵਿੱਚ ਆਇਆ, ਪਰ ਉਹ ਸੋਚਣ ਲੱਗੇ ਕਿ ਕੀ ਇਹ ਲਿਖਣਾ ਠੀਕ ਹੈ? ਉਹ ਆਪਣੇ ਆਪ ਨੂੰ ਹੇਠਾਂ ਸਮਝਦੇ ਹੋਏ ਉਸ ਨੂੰ ਛੱਡਣ ਲੱਗੇ। ਪਰ ਮੰਨਿਆ ਜਾਂਦਾ ਹੈ ਕਿ ਉਸ ਸਮੇਂ ਆਪ ਹੀ ਭਗਵਾਨ ਵਿਸ਼ਨੂੰ ਆਏ ਅਤੇ ਉਹ ਸ਼ਬਦ ਲਿਖ ਦਿੱਤਾ। ਇਹ ਘਟਨਾ ਦਰਸਾਉਂਦੀ ਹੈ ਕਿ ਜੈਦੇਵ ਜੀ ਦਾ ਰਚਨਾ ਵਿੱਚ ਪ੍ਰਭੂ ਦੀ ਪ੍ਰੇਰਨਾ ਵੀ ਸ਼ਾਮਲ ਸੀ। ਭਗਤ ਜੈਦੇਵ ਜੀ ਦਾ ਪ੍ਰਭਾਵ ਸਿਰਫ ਬੰਗਾਲ ਤੱਕ ਸੀਮਤ ਨਹੀਂ ਸੀ। ਉਹਨਾਂ ਨੇ ਭਜਨ ਅਤੇ ਰਚਨਾਵਾਂ ਦੇ ਭਾਰਤ ਦੇ ਹਰ ਹਿੱਸੇ ਵਿੱਚ ਲੋਕਾਂ ਨੂੰ ਪ੍ਰਭਾਵਿਤ ਕੀਤਾ। ਉਹਨਾਂ ਦੀਆਂ ਰਚਨਾਵਾਂ ਨੇ ਭਗਤੀ ਅੰਦੋਲਨ ਨੂੰ ਮਜ਼ਬੂਤੀ ਦਿੱਤੀ, ਜਿਸ ਨੇ ਲੋਕਾਂ ਨੂੰ ਸਿੱਧੇ ਪ੍ਰਭੂ ਨਾਲ ਜੋੜਿਆ ਅਤੇ ਪਰਮਾਤਮਾ ਤੱਕ ਪਹੁੰਚਣ ਦਾ ਰਸਤਾ ਦੱਸਿਆ। ਭਗਤ ਜੈਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਭਗਤੀ ਅਤੇ ਸੇਵਾ ਵਿੱਚ ਬਿਤਾਇਆ। ਉਹਨਾਂ ਦੀ ਜੋਤੀ ਜੋਤ ਸਮਾ ਪੱਛਮੀ ਬੰਗਾਲ ਦੇ ਕੇਂਦੁਲੀ ਵਿੱਚ ਹੋਇਆ। ਅੱਜ ਵੀ ਉਹਨਾਂ ਦੀ ਯਾਦ ਵਿੱਚ ਉੱਥੇ ਮੇਲਾ ਲੱਗਦਾ ਹੈ, ਜਿਸ ਵਿੱਚ ਸੰਤ ਮਹਾਤਮਾ ਅਤੇ ਭਗਤ ਇਕੱਠੇ ਹੋ ਕੇ ਕੀਰਤਨ ਕਰਦੇ ਹਨ। ਭਗਤ ਜੈਦੇਵ ਜੀ ਦਾ ਜੀਵਨ ਸਾਨੂੰ ਕਈ ਸਿੱਖਿਆ ਦਿੰਦਾ ਹੈ। ਮਨੁੱਖ ਨੂੰ ਹਮੇਸ਼ਾ ਨਿਮਰ ਰਹਿਣਾ ਚਾਹੀਦਾ ਹੈ। ਮਾਇਆ ਅਤੇ ਅਹੰਕਾਰ ਛੱਡ ਕੇ ਸਿਰਫ ਨਾਮ ਜਪਣਾ ਚਾਹੀਦਾ ਹੈ। ਜਾਤ ਪਾਤ, ਧਰਮ ਦਾ ਭੇਦਭਾਵ ਭਗਤੀ ਦੇ ਰਾਹ ਵਿੱਚ ਰੁਕਾਵਟ ਨਹੀਂ ਬਣ ਸਕਦਾ। ਪ੍ਰਭੂ ਨਾਲ ਪ੍ਰੇਮ ਹੀ ਜੀਵਨ ਦਾ ਅਸਲ ਰਸ ਹੈ।
ਇਹ ਸੀ ਜੀ ਭਗਤ ਜੈਦੇਵ ਜੀ ਦੀ ਹਿਸਟਰੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ, ਵਿੱਚ ਬਹੁਤ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਅਸੀਂ ਅਣਜਾਣ ਬੱਚੇ ਹਾਂ, ਸੰਗਤ ਬਖਸ਼ਣਯੋਗ ਹੈ। ਅੱਗੇ ਤੁਹਾਡੇ ਨਾਲ ਫੇਰ ਜਲਦੀ ਹਾਜ਼ਰ ਹੋਵਾਂਗੇ ਕੋਈ ਨਵੀਂ ਹਿਸਟਰੀ ਲੈ ਕੇ। ਉਦੋਂ ਤੱਕ ਦਿਓ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।